ਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਮਹਾਰਾਜ ਮਿਲਦਾ ਉਹਨੂੰ ਆ ਜਿਹਨੂੰ ਤੂੰ ਦੇਵੇਂ, ਤਰੁੱਠ ਕੇ ਤੂੰ ਝੋਲੀ ਭਰੇ, ਉਹਦੀ ਝੋਲੀ ਵਿੱਚ ਖੈਰ ਪੈਂਦੀ ਏ। ਜਿਹਨੂੰ ਤੂੰ ਗੁਰੂ ਤੋਂ ਤਰੁੱਠ ਕੇ ਬਖਸ਼ਿਸ਼ ਦਵਾ ਦੇਵੇਂ, ਮਹਾਰਾਜ ਉਹਦੀ ਝੋਲੀ ਹਿਰਦਾ ਭਰ ਜਾਂਦਾ ਹੈ, ਲਬਾ ਲਬ ਭਰ ਜਾਂਦਾ ਹੈ। ਪਰਤ ਕੇ ਉਹਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਉਹ ਦਾਤਾ ਬਣ ਕੇ ਅੱਗੇ ਬਖਸ਼ਿਸ਼ਾਂ ਨੂੰ ਵੰਡਦਾ ਰਹਿੰਦਾ ਹੈ। ਜਿਸ ਤੂੰ ਦੇਹ ਸੋਈ ਜਨ ਪਾਏ, ਹੋਰ ਨਿਫਲ ਸਭ ਚਤੁਰਾਈ। ਜਿਹਦੇ ਤੇ ਤੂੰ ਕਿਰਪਾ ਕਰ ਦੇਵੇਂ, ਉਹ ਤੇਰੇ ਤੋਂ ਦਾਤ ਜੋਤ ਬਖਸ਼ਿਸ਼ ਰਹਿਮਤ ਪ੍ਰਾਪਤ ਕਰ ਲੈਂਦਾ ਹੈ ਮੇਰੇ ਵਾਹਿਗੁਰੂ ਜੀ। ਔਰ ਨਹੀਂ ਤਾਂ ਸੰਸਾਰ ਅੰਦਰ ਹੋਰ ਸਿਆਣਪ, ਹੋਰ ਢੰਗ ਤਰੀਕਾ ਨਿਫਲ, ਕਿਸੇ ਕੰਮ ਨਹੀਂ ਆਉਣ ਵਾਲਾ, ਸਭ ਵਿਅਰਥ ਚਤੁਰਾਈਆਂ ਚਲੀਆਂ ਜਾਂਦੀਆਂ ਨੇ। ਪਰਮਾਤਮਾ ਵਾਲਾ ਰਸ, ਪਰਮਾਤਮਾ ਵਾਲਾ ਸਕੂਨ, ਪਰਮਾਤਮਾ ਵਾਲੀ ਬਖਸ਼ਿਸ਼ ਕਿਤੋਂ ਨਹੀਂ ਮਿਲਦੀ। ਜੇ ਕਿਤੋਂ ਮਿਲਦੀ ਹੈ ਤੇ ਖੁਦ ਪਰਮਾਤਮਾ ਤੋਂ ਹੀ ਮਿਲਦੀ, ਉਹਦੀ ਰਹਿਮਤ ਦੇ ਦੁਆਰਾ ਹੀ ਪ੍ਰਾਪਤ ਹੁੰਦੀ ਆ। ਸਿਮਰ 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 ਗੁਰ ਆਪਣਾ, ਸੋਇਆ ਮਨ ਜਾਗਾਈ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਨ ਕਰਕੇ ਸਿਮਰ, ਤਨ ਕਰਕੇ ਸਿਮਰ, ਬੋਲਾਂ ਕਰਕੇ ਸਿਮਰ, ਔਰ ਉਹਨੂੰ ਯਾਦ ਕਰ। ਸਿਮਰ ਮਨਾ RAM ਨਾਮ ਚੇਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰਹੁ ਜਾਸ ਬਿਸੰਭਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧੇ ਆਖਰ, ਕੀਨੇ RAM ਨਾਮ ਏਕ ਆਖਰ। ਕਿਣਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਓਨ ਸੰਗ ਮੋਹਿ ਉਧਾਰੋ। ਜਿਨ੍ਹਾਂ ਨੂੰ ਦੀਦਾਰ, ਜਿਨ੍ਹਾਂ ਤੇ ਤੇਰੀ ਰਹਿਮਤ, ਜਿਨ੍ਹਾਂ ਤੈਨੂੰ ਜਪਿਆ, ਫਿਰ ਕੀ ਹੋਏਗਾ? ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖ ਪ੍ਰਭੂ ਦੇ ਨਾਮ ਵਿੱਚ ਹੈ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਔਰ ਸਿਮਰਨ ਕਰਕੇ ਬੋਲੇ ਤਾਂ ਸਿਮਰਨ ਹੋਵੇ, ਚੱਲੇ ਤਾਂ ਭਲਾ ਸਿਮਰਨ ਗੁਰੂ ਚੇਤੇ ਆਵੇ।
ਔਰ ਟਿਕੇ ਸੁਰਤ ਵਿੱਚ ਤਾਂ ਸਿਮਰਨ ਚੱਲੇ, ਅੰਦਰ ਟਿਕੇ ਤਾਂ ਸਿਮਰਨ। ਤੇਰੇ ਬੋਲ ਬੋਲੇ, ਗੱਲਾਂ ਬਾਤਾਂ ਸੰਸਾਰ ਵਿੱਚ ਕਰੇ, ਉਹ ਰੱਬ ਦੀ ਯਾਦ ਵਾਲੀਆਂ ਹੋਵਣ, ਰੱਬ ਦੀ ਯਾਦ ਆਵੇ ਉਹ ਸਿਮਰਨ ਚੱਲੇ। ਤਨ ਕਰਕੇ ਬੈਠੇ ਤਾਂ ਸਿਮਰਨ ਹੋਵੇ, ਤੇਰੇ ਤਨ ਨੂੰ ਤੱਕ ਕੇ ਰੱਬ ਚੇਤੇ ਆ ਜਾਵੇ, ਸਿਮਰਨ ਹੋਵੇ। ਕਹਿੰਦੇ ਇਸ ਤਰ੍ਹਾਂ ਤਿੰਨਾਂ ਨੂੰ ਇਕਾਗਰਤਾ ਬਣਾ ਕੇ ਤੇਰਾ ਮਨ ਅਵਿਦਿਆ ਦੇ ਨੀਂਦੇ, ਅਗਿਆਨਤਾ ਦੇ ਹੰਧੇਰੇ ਅੰਦਰ ਬੇਸਮਝੀ ਦੇ ਖਰਾਟੇ ਪਿਆ ਮਾਰਦਾ ਹੈ, ਇਹਨੂੰ ਜਗਾ। ਜਿਹੜੀ ਬਾਣੀ ਪੜ੍ਹਨੀ ਜੀ, ਸਿਮਰਨ ਕਰਨਾ ਔਰ ਕੀਰਤਨ ਕਰਨਾ, ਕੀਰਤਨ ਸੁਣਨਾ, ਕਥਾ ਕਰਨੀ, ਕਥਾ ਸੁਣਨੀ, ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਾਰਾ ਮਜ਼ਮੂਨ ਜਿਹੜਾ ਹੈ ਨਾ, ਗੁਰਮਤਿ ਦਾ ਫਲਸਫਾ ਜਿਹੜਾ ਹੈ ਨਾ, ਇਹ ਸਾਰੇ ਦਾ ਸਾਰਾ ਮਨ ਸੁੱਤੇ ਨੂੰ ਜਗਾਉਣ ਲਈ ਹੈ, ਰੱਬ ਨੂੰ ਸੁਣਾਉਣ ਲਈ ਨਹੀਂ। ਰੱਬ ਬਹਿਰਾ ਨਹੀਂ ਹੈ, ਰੱਬ ਸਦ ਸੁਣਦਾ ਸਦ ਵੇਖਦਾ, ਉਹ ਸਾਡੇ ਅੰਦਰ ਹੈ। ਸੁੱਤੇ ਮਨ ਨੂੰ ਜਗਾਉਣ ਵਾਸਤੇ ਆ। ਇਹ ਮਨ ਨੂੰ ਆਵਾਜ਼ਾਂ ਮਾਰਨੀ ਹੈ। ਜਿਵੇਂ ਕੋਈ ਬੱਚਾ ਅੰਦਰ ਪਿਆ ਹੁੰਦਾ ਨਾ ਆਪਣਾ, ਤੇ ਆਪਾਂ ਤੁਰਦੇ ਫਿਰਦੇ ਇੱਧਰੋਂ ਆਵਾਜ਼ ਮਾਰੀ, ਉਹ ਫਲਾਨਿਆ ਉੱਠ, ਓਏ ਦਿਨ ਚੜ੍ਹ ਗਿਆ, ਓਏ ਚਾਹ ਪੀ ਲਾ, ਓਏ ਕੰਮ ਤੇ ਜਾਣਾ, ਓਏ ਸਕੂਲ ਜਾਣਾ, ਓਏ ਉੱਠ। ਆਪਾਂ ਉਹਨੂੰ ਕਈ ਵਾਰ ਝੰਜੋਲ ਝੰਜੋਲ ਕੇ ਵੀ, ਖਿੱਚ ਖਿੱਚ ਕੇ ਵੀ ਉਠਾਉਣੇ। ਤੇ ਇਸੇ ਤਰ੍ਹਾਂ ਮਹਾਰਾਜ ਆਵਾਜ਼ਾਂ ਮਾਰਦੇ ਆ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਆਪਾਂ ਕਹਿੰਦੇ ਨਾ ਉਹ ਸਮਾਂ ਨਿਕਲ ਗਿਆ, ਫਿਰ ਕੀ ਕਰੇਗਾ, ਸਮੇਂ ਸਿਰ ਚਲਿਆ ਜਾ, ਫਲਾਨੇ ਥਾਂ ਤੂੰ ਪਹੁੰਚਣਾ। ਤੇ ਮਹਾਰਾਜ ਵੀ ਆਵਾਜ਼ਾਂ ਮਾਰ ਕੇ ਕਹਿੰਦੇ ਆ, ਜਦੋਂ ਸਮਾਂ ਨਿਕਲ ਗਿਆ ਆ ਤਨ ਵੀ ਤੇਰੇ ਹੱਥ ਨਹੀਂ ਆਉਣਾ। ਔਰ ਉਦੋਂ ਜਾ ਕੇ ਜਪ ਜੁੜ, ਜਿੱਧਰ ਸੁੱਤਾ ਹੈ ਉਧਰ ਜਾਗਣਾ ਹੈ, ਜਿੱਧਰ ਜਾਗਿਆ ਇਧਰੋਂ ਸੌਣਾ ਹੈ। ਸੰਸਾਰ ਵੱਲੋਂ ਸੌਣਾ ਹੈ, ਨਿਰੰਕਾਰ ਵੱਲੇ ਜਾਗਣਾ ਹੈ। ਸੰਸਾਰ ਦੇ ਜੀਵਾਂ ਦਾ ਬਹੁਤਾਤ ਅੰਦਰ ਮਨ ਨਿਰੰਕਾਰ ਵੱਲੋਂ ਸੁੱਤਾ ਹੈ, ਤਾਂ ਹੀ ਉਹਦੇ ਯਾਦ ਨਹੀਂ ਆ ਰਹੀ, ਤਾਂ ਹੀ ਉਹਦਾ ਚਿੰਤਨ ਨਹੀਂ ਚੱਲ ਰਿਹਾ। ਬਹੁਤਾਤ ਅੰਦਰ ਜੀਵਾਂ ਦੀ ਮੈਂ ਗੱਲ ਕੀਤੀ, ਸਾਰਿਆਂ ਦੀ ਨਹੀਂ, ਬੜੇ ਉਹ ਨੇ ਜਿਹੜੇ ਜਪਦੇ ਨੇ, ਜੁੜੇ ਨੇ, ਤੁਰੇ ਨੇ, ਬਹੁਤਾਤ ਅੰਦਰ ਸੁੱਤੇ ਨੇ। ਔਰ ਉਹ ਸੁੱਤੇ ਨੇ ਪ੍ਰਮਾਤਮਾ ਵੱਲੋਂ, ਤੇ ਸੰਸਾਰ ਵਾਲੇ ਬੜੀ ਸਿਆਣਪ ਏ, ਬੜੀ ਲਿਆਕਤ ਏ, ਬੜੇ ਉਹਨਾਂ ਕੋਲ ਤਜਰਬੇ ਨੇ ਕੰਮ ਕਰਨ ਦੇ।
ਧਨ ਕਮਾਉਣ ਦੇ, ਧਰਮ ਕਮਾਉਣ ਦਾ ਕੋਈ ਪਤਾ ਨਹੀਂ। ਇਸ ਕਰਕੇ ਸੰਸਾਰ ਵੱਲੋਂ ਔਰ ਜਿਹੜਾ ਘਟਾ, ਨਿਰੰਕਾਰ ਵੱਲੇ ਮਨ ਨੂੰ ਜਗਾ। ਇਧਰ ਮਨ ਜਾਗੇ, ਮਨ ਜਦੋਂ ਜਾਗੇਗਾ, ਮਨ ਜਾਗੇ ਕੀ ਇਹ ਨਿਸ਼ਾਨੀ, ਮੀਠੀ ਲਾਗੈ ਗੁਰ ਕੀ ਬਾਣੀ। ਜਿੱਦਣ ਮਨ ਕਰਨ ਲੱਗ ਪਿਆ ਨਾ ਬਾਣੀ ਪੜ੍ਹਨ ਨੂੰ, ਗੁਰਦੁਆਰੇ ਆਉਣ ਨੂੰ ਔਰ ਗੁਰਮਤਿ ਦੇ ਸਮਾਗਮ ਵਿੱਚ ਆਉਣ ਨੂੰ, ਇੱਥੇ ਆ ਕੇ ਮਨ ਵਿੱਚ ਜਿੰਨਾ ਚਿਰ ਬੈਠਣਾ ਕੋਈ ਹੋਰ ਫੁਰਨਾ ਨਾ ਆਵੇ, ਸਮਝਣਾ ਗੁਰੂ ਦੀ ਕਿਰਪਾ ਹੋਣ ਲੱਗ ਪਈ ਹੈ। ਇਹਨੂੰ ਅੱਗੇ ਵਧਾਈ, ਮਨ ਨੂੰ ਜਗਾਉਣਾ ਹੈ ਸੁੱਤੇ ਨੂੰ। ਔਰ ਮਹਾਰਾਜ ਆਵਾਜ਼ਾਂ ਮਾਰ ਮਾਰ ਕੇ ਕਹਿੰਦੇ, ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ, ਸਮਾਂ ਨਿਕਲ ਚੱਲਿਆ ਜੇ, ਸਮਾਂ ਨਿਕਲ ਚੱਲਿਆ ਜੇ, ਜਾਗੋ। ਤੇ ਸੂਫੀ ਵੀ ਇਹ ਗੱਲ ਕਹਿੰਦਾ, ਉੱਠ ਜਾਗ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਇੱਕ ਰੋਜ਼ ਜਹਾਨੋਂ ਜਾਣਾ ਏ, ਜਾਂ ਕਬਰੇ ਵਿੱਚ ਸਮਾਣਾ ਏ, ਤੇਰਾ ਗੋਸ਼ਤ ਕੀੜਿਆਂ ਖਾਣਾ ਏ, ਕਰ ਚੇਤਾ ਮਰਗ ਵਿਸਾਰ ਨਹੀਂ। ਉੱਠ ਜਾਗ ਘਰਾੜੇ ਮਾਰ ਨਹੀਂ, ਔਰ ਖਰਾਟੇ ਨਾ ਮਾਰ, ਉੱਠ ਜਾਗ। ਉੱਠ ਪ੍ਰਭਾਤੇ ਨਾਮ ਜਪ ਨਿਸਬਾਸਰ ਆਰਾਧ। ਜਪਣ ਵਾਸਤੇ, ਜੁੜਨ ਵਾਸਤੇ ਮਹਾਰਾਜ ਮਿਹਰ ਕਰਦੇ ਨੇ। ਔਰ ਗੁਰੂ ਨੂੰ ਸਿਮਰ ਕੇ, ਯਾਦ ਕਰਕੇ ਔਰ ਗੁਰੂ ਨੂੰ ਜਪਦਿਆਂ ਹੋਇਆਂ ਸੋਇਆ ਮਨ ਜਾਗਾਈ। ਤੇਰਾ ਮਨ ਜਾਗ ਪਵੇ, ਇਹਨੂੰ ਸਮਝ ਆ ਜਾਵੇ, ਮਾਰਗ ਤੇ ਚੱਲ ਪਵੇ। ਸੰਖੇਪ ਕਰਾਂ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ, ਇੱਕ ਦਾਨ ਮੰਗੈ ਨਾਨਕ ਵਿਚਾਰਾ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ, ਦਾਤਾ ਇੱਕ ਦਾਨ ਤੇਰੇ ਤੋਂ ਮੰਗਦੇ, ਇੱਕ ਦਕਸ਼ਨਾ ਤੇਰੇ ਤੋਂ ਮੰਗਦੇ ਆ। ਕਿਹੜੀ? ਹਰ ਦਾਸਨ ਦਾਸ ਕਰਾਈ। ਮਹਾਰਾਜ ਤੇਰੇ ਜਿਹੜੇ ਦਾਸ ਹੈ ਨਾ, ਜੁੜੇ ਹੋਏ ਨੇ ਤੇਰੇ ਨਾਲ, ਸਾਨੂੰ ਉਹਨਾਂ ਦਾ ਦਾਸ ਸੇਵਕ ਬਣਾ ਦੇ। ਉਹ ਤੇਰੀ ਸੇਵਾ ਵਿੱਚ ਲੱਗੇ ਤੇ ਇੱਕ ਦਿਨ ਤੇਰਾ ਰੂਪ ਹੋ ਗਏ। ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ, ਤੇਰੇ ਵਾਲੇ ਗੁਣਾਂ ਦੀ ਪ੍ਰਾਪਤੀ ਸਾਨੂੰ ਉਹਨਾਂ ਤੋਂ ਹੋਣ ਲੱਗ ਪਏਗੀ। ਆਹਿਸਤਾ ਆਹਿਸਤਾ ਅਸੀਂ ਉਹਨਾਂ ਦੇ ਮਗਰ ਚੱਲਦੇ ਚੱਲਦੇ, ਉਹਨਾਂ ਵਾਲੇ ਪੂਰਨਿਆਂ ਤੇ ਚੱਲਦੇ ਤੇਰੇ ਤੱਕ ਪਹੁੰਚ ਜਾਵਾਂਗੇ। ਸਾਨੂੰ ਉਹਨਾਂ ਦਾ ਦਾਸ ਸੇਵਕ ਬਣਾ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਝਿੜਕੇ, ਔਰ ਗੁਰੂ ਡਾਟੇ ਤੇ ਮੈਨੂੰ ਮਿੱਠਾ ਲੱਗੇ, ਭਲਾ ਲੱਗੇ, ਬਈ ਇਹਦੇ ਅੰਦਰ ਮੇਰਾ ਭਲਾ, ਮੇਰੇ ਤੋਂ ਗੁਨਾਹ ਗੁਸਤਾਖੀ ਹੋਈ ਤੇ ਗੁਰੂ ਨੇ ਮੈਨੂੰ ਤਾੜਨਾ ਕੀਤੀ। ਤਾੜਨਾ ਇਸ ਲਈ ਕੀਤੀ ਕਿ ਗੁਰਮੁਖੋ ਅੱਗੇ ਵਾਸਤੇ ਨਾ ਕਰੇ। ਘਰੇ ਬੱਚੇ ਹੁੰਦੇ ਨਾ, ਤੇ ਆਪਾਂ ਬੱਚੇ ਨੂੰ ਇੱਕ ਵਾਰ ਕਹਿੰਦੇ ਵੀ ਬੇਟਾ ਇਹ ਕੰਮ ਨਹੀਂ ਕਰਨਾ, ਉਹ ਫੇਰ ਨਾ ਹਟੇ, ਫੇਰ ਥੋੜ੍ਹਾ ਜਿਹਾ ਸਮਝਾਉਣੇ, ਫਿਰ ਥੋੜ੍ਹਾ ਜਿਹਾ ਉਦੋਂ, ਫਿਰ ਉਦੋਂ, ਤੇ ਕਈ ਵਾਰ ਵਾਰ-ਵਾਰ ਨਾ ਹਟੇ ਤੇ ਫਿਰ ਕਈ ਵਾਰ ਉਹਦੇ ਕੰਨ ਤੇ ਚਾਟਾ ਵੀ ਮਾਰਨਾ ਪੈਂਦਾ ਹੈ। ਬਈ ਕਿਉਂ? ਉਹਨੂੰ ਸੁਰੱਖਿਅਤ ਰੱਖਣ ਲਈ। ਗੁਰੂ ਵਾਰ-ਵਾਰ ਸਮਝਾਉਂਦੇ ਹੈ, ਵਾਰ-ਵਾਰ ਸਮਝਾਉਂਦੇ ਨੇ, ਤੇ ਕਈ ਵਾਰ ਥੋੜ੍ਹਾ ਜਿਹਾ ਕਰੜੇ ਸ਼ਬਦਾਂ 'ਚ ਵੀ ਸਾਨੂੰ ਸਮਝਾਉਂਦੇ ਨੇ ਕਿ ਇਹ ਸਮਝ ਜਾਵੇ। ਉਹਦਾ ਮਤਲਬ ਇਹ ਨਹੀਂ ਕਿ ਦੂਰ ਕਰਨਾ ਹੈ। ਜਿਵੇਂ ਮਾਂ-ਬਾਪ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੱਚੇ ਨੂੰ ਤਾੜਨਾ ਕੀਤੀ ਹੈ ਤੇ ਦੂਰ ਕਰਨ ਵਾਸਤੇ ਨਹੀਂ, ਉਹਨੂੰ ਸੁਧਾਰ ਕੇ ਸਵਾਰ ਕੇ ਬੁਲੰਦੀ ਤੇ ਲਿਜਾਣ ਵਾਸਤੇ। ਪਤਾ ਹੈ ਜੇ ਬੱਚੇ ਨੂੰ ਇੱਥੋਂ ਤਾੜਨਾ ਨਾ ਕੀਤੀ, ਇਹਨੂੰ ਇਹ ਦੂਸ਼ਣ ਲੱਗ ਗਿਆ, ਇਹ ਅੱਗੇ ਨਹੀਂ ਵੱਧ ਸਕੇਦਾ। ਮੇਰੇ ਗੁਰੂ ਨੂੰ ਵੀ ਇਹ ਪਤਾ ਹੈ, ਜੇ ਗੁਰਸਿੱਖ ਪਿਆਰੇ ਪੁੱਤਰ ਨੂੰ ਇਹ ਤਾੜਨਾ ਨਾ ਕੀਤੀ ਤੇ ਇਹ ਅੱਗੇ ਨਹੀਂ ਵਧੇਗਾ, ਇਧਰੋਂ ਬਚ ਕੇ ਅੱਗੇ ਨੂੰ ਵਧੇਗਾ। ਕਹਿੰਦੇ ਜੇ ਗੁਰੂ ਇਸ ਤਰ੍ਹਾਂ ਮੈਨੂੰ ਝਿੜਕਦਾ ਵੀ ਹੈ, ਉਹਦੇ ਵਿੱਚ ਮੇਰੇ ਲਈ ਸਿੱਖਿਆ ਹੈ, ਮੇਰਾ ਭਲਾ ਹੈ, ਮੈਨੂੰ ਮਿੱਠਾ ਲੱਗਦਾ ਹੈ, ਚੰਗਾ ਲੱਗਦਾ ਹੈ। ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਗੁਰੂ ਮੇਰੀ ਗੁਸਤਾਖੀ ਗੁਨਾਹ ਨੂੰ ਬਖਸ਼ ਦੇਵੇ, ਮੁਆਫ ਕਰ ਦੇਵੇ, ਕਹਿੰਦੇ ਮੇਰੇ ਵਿੱਚ ਇੰਨਾ ਰਸ ਤਾਂ ਨਹੀਂ, ਇੰਨੀ ਹਲੀਮਤਾ ਤਾਂ ਨਹੀਂ ਕਿ ਮੈਂ ਬਖਸ਼ਿਆ ਜਾਵਾਂ। ਏਡੇ ਛੋਟੇ ਮੈਂ ਗੁਨਾਹ ਗੁਸਤਾਖੀਆਂ ਨਹੀਂ ਕੀਤੇ, ਪਰ ਇਹ ਗੁਰੂ ਦੀ ਵਡਿਆਈ ਆ ਕਿ ਉਹ ਔਗਣ ਕੋ ਨਾ ਚੇਤਾਰਦਾ, ਹਰ ਸਭਨਾ ਗੱਲਾਂ ਲਾਇਕ। ਉਹ ਔਗਣ ਨਹੀਂ, ਗੁਣ ਦੇਖ ਕੇ ਰੀਝਦਾ ਹੈ, ਉਹਨੇ ਮੁਆਫ ਕੀਤਾ ਹੈ ਤੇ ਉਹਦੀ ਵਡਿਆਈ ਆ, ਮੇਰੀ ਕਮਾਈ ਨਹੀਂ। ਉਹਨੇ ਤਰਸ ਕਰਕੇ ਸਾਨੂੰ ਬਖਸ਼ ਦਿੱਤਾ ਹੈ, ਮੁਆਫ ਕਰ ਦਿੱਤਾ ਹੈ। ਮਹਾਰਾਜ ਕਹਿੰਦੇ ਗੁਰਮੁਖ ਬੋਲੇ ਸੋ ਥਾਏ ਪਾਏ। ਫਿਰ ਗੁਰੂ ਨੂੰ ਆਰਾਧਦੇ ਹਾਂ, ਗੁਰੂ ਦੇ ਮੁਖ ਦੁਆਰਾ ਨਿਕਲੇ ਹੋਏ ਉਪਦੇਸ਼ ਰੂਪ ਬਚਨ, ਉਹਨਾਂ ਨੂੰ ਕਮਾ ਕੇ ਆਪਣੇ ਅੰਦਰੋਂ ਅਗਿਆਨ ਨੂੰ ਮਿਟਾ ਕੇ ਗਿਆਨ ਦਾ ਪ੍ਰਕਾਸ਼ ਕਰਕੇ ਗੁਰਸਿੱਖ ਪਿਆਰੇ ਰੰਗ ਰਤੜੀਆਂ ਰੂਹਾਂ ਜਿਹੜੀਆਂ ਨੇ, ਫਿਰ ਜੋ ਜ਼ੁਬਾਨੇ ਪਾਕ ਤੋਂ ਬੋਲਦੇ ਨੇ ਉਹ ਗੁਰੂ ਨੂੰ ਪ੍ਰਵਾਨ ਹੁੰਦੇ ਨੇ। ਮਨਮੁਖ ਕਿਛ ਥਾਏ ਨਾ ਪਾਈ। ਤੇ ਮਨਮੁਖ ਜਿਹੜੇ ਮਨ ਦੇ ਮਗਰ ਚੱਲਣ ਵਾਲੇ, ਮਨ ਚੱਲੇ ਜਿਹੜੇ ਨੇ, ਮਨ ਮਾਨੀਆਂ ਕਰਨ ਵਾਲੇ, ਉਹ ਬਹੁਤ ਕੁਝ ਬੋਲਦੇ ਆ, ਪਰ ਉਹਨਾਂ ਦੀ ਗੱਲ ਥਾਏ ਨਹੀਂ ਪੈਂਦੀ, ਉਹਨਾਂ ਦੀ ਗੱਲ ਤੇ ਅਸਰ ਨਹੀਂ ਹੁੰਦਾ।
ਔਰ ਗੁਰਸਿੱਖ ਗੁਰੂ ਦੇ ਭਾਣੇ ਵਿੱਚ ਚੱਲਣ ਵਾਲਾ, ਉਹਦੇ ਬੋਲ ਤੇ ਅਸਰ ਹੁੰਦਾ ਹੈ, ਉਹਦਾ ਬੋਲ ਦਵਾਈ ਦੀ ਤਰ੍ਹਾਂ ਕਾਟ ਕਰਦਾ ਹੈ। ਮਹਾਰਾਜ ਮਿਹਰ ਕਰਦੇ ਨੇ, ਉਹਦਾ ਬੋਲਿਆ ਹੋਇਆ ਥਾਏ ਨਹੀਂ ਪੈਂਦਾ। ਪਾਲਾ ਕੱਕਰ ਬਰਫ ਵਰਸੈ, ਗੁਰਸਿੱਖ ਗੁਰ ਦੇਖਣ ਜਾਈ। ਗੁਰੂ ਰਾਮਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬਹੁਤ ਠੰਡ ਪੈਂਦੀ ਏ, ਬਹੁਤ ਕੱਕਰ ਕੜਾਕੇ ਦੀ ਠੰਡ ਪੈ ਰਹੀ ਏ, ਬਰਫ਼ ਡਿੱਗ ਰਹੀ ਏ। ਕਹਿੰਦੇ ਗੁਰੂ ਦੇ ਸਿੱਖ ਇਸ ਤਰ੍ਹਾਂ ਦੇ ਮਾਹੌਲ ਦੇ ਅੰਦਰ ਵੀ ਜਿਹੜਾ ਹੈ ਨਾ, ਔਰ ਰੁਕਦੇ ਨਹੀਂ, ਗੁਰੂ ਵੱਲ ਨੂੰ ਜਾਂਦੇ ਆ। ਔਰ ਵਿਦਵਾਨ ਸੱਜਣ ਇਹ ਵੀ ਬਚਨ ਕਰਦੇ, ਕਹਿੰਦੇ ਆ ਪਾਲਾ ਆ ਪਾਪਾਂ ਦਾ, ਪਾਪਾਂ ਦਾ, ਪਾਲੇ ਕਰਕੇ ਜੀਵ ਕੰਬਦਾ ਹੈ ਤੇ ਪਾਪਾਂ ਕਰਕੇ ਕੰਬਦਾ ਹੈ, ਪਾਪਾਂ ਦੇ ਨਾਲ। ਤੇ ਕੱਕਰ ਕਠੋਰਤਾ, ਬਰਫ਼ ਜਿਹੜੀ ਕਠੋਰ ਹੋ ਜਾਂਦੀ ਹੈ, ਦਰਵ ਖਤਮ ਹੋ ਜਾਂਦੀ, ਉਹਦੇ ਚੋਂ ਦਰਵਤਾਈ ਖਤਮ ਹੋ ਜਾਂਦੀ, ਕਠੋਰਤਾ ਆ ਜਾਂਦੀ ਆ। ਤੇ ਜਿਹੜਾ ਮਨੁੱਖ ਦੇ ਅੰਦਰ ਵਿਚਰਦਿਆਂ ਹੋਇਆਂ ਕਠੋਰਤਾਪਨ ਆ ਗਿਆ ਨਾ, ਕਹਿੰਦੇ ਮਾਨੋ ਬਰਫ਼ ਏ ਤੇ ਪਾਪ ਇਕੱਠੇ ਕੀਤੇ, ਪਾਲਾ ਹੈ। ਤੇ ਔਰ ਮਹਾਰਾਜ ਕਹਿੰਦੇ ਆ, ਔਰ ਕੱਕਰ ਕਠੋਰਤਾ ਦਾ, ਬਰਫ਼ ਵਾਸ਼ਨਾਵਾਂ ਉਪਜੀਆਂ ਅੰਦਰ ਤਰ੍ਹਾਂ ਤਰ੍ਹਾਂ ਦੀਆਂ। ਤੇ ਬਰਫ਼ ਜਿਹੜੀ, ਪਾਣੀ ਜਿਹੜਾ ਦਰਵ ਏ ਉਹ ਚੱਲਦਾ ਹੈ, ਬਰਫ਼ ਜਿਹੜੀ ਉਹਨੇ ਜੁੜਨਾ, ਇਕੱਠਾ ਹੋ ਜਾਣਾ, ਕਠੋਰਪਨ ਆ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਸੰਸਾਰ ਵਿੱਚ ਰਹਿੰਦੇ ਆ, ਇਹਦੇ ਅੰਦਰ ਅਸ਼ੁਭ ਗੁਣ ਕਰਕੇ, ਅਸ਼ੁੱਧੀਆਂ ਕਰਕੇ ਜੜਤਾ ਹੋ ਗਈ, ਇਕੱਠਾ ਹੋ ਗਿਆ, ਦਰਵ ਅੱਗੇ ਵਧਿਆ ਨਾ। ਕਿਸੇ ਤੜਫਦੇ ਨੂੰ ਦੇਖ ਕੇ ਦਰਵੀਭੂਤ ਨਾ ਹੋਇਆ, ਪਿਘਲਿਆ ਨਾ ਅੰਦਰ। ਸਗੋਂ ਇਹ ਦੇਖਿਆ ਵੀ ਇਹ ਤੜਫਦਾ ਪਿਆ ਹੈ ਜਾਂ ਇਹਦਾ ਐਕਸੀਡੈਂਟ ਹੋਇਆ ਹੈ, ਇਹ ਨਹੀਂ ਦੇਖਿਆ ਵੀ ਮੈਂ ਮਦਦ ਕਰਾਂ, ਇਹਨੂੰ ਕੱਢਾਂ, ਇਹਨੂੰ ਪਾਣੀ ਪਿਲਾਵਾਂ, ਇਹਨੂੰ ਹਸਪੀਟਲ ਪਹੁੰਚਾਵਾਂ। ਸਗੋਂ ਦੇਖਿਆ ਇਹਦਾ ਮਾਲ ਸਬਾਬ ਹੁਣ ਤਾਂ ਕੰਮ ਬਣਿਆ, ਲੁੱਟ ਕੇ ਨੱਸ ਜਾਵਾਂ। ਇਹੀ ਕਠੋਰਤਾ, ਇਹੀ ਅੰਦਰ ਦੇ ਨਾ ਦਰਵੀਭੂਤ ਹੋਣਾ ਹੈ। ਔਰ ਜੇ ਕਿਸੇ ਨੂੰ ਦੁੱਖ ਵਿੱਚ ਦੇਖ ਕੇ ਮਨ ਪਿਘਲ ਗਿਆ ਹੈ, ਔਰ ਉਹ ਪਿਘਲ ਗਿਆ, ਕਠੋਰ ਨਹੀਂ ਹੈ, ਕਹਿੰਦੇ ਕਠੋਰਤਾ ਆ ਗਈ ਤੇ ਗੁਰਸਿੱਖ ਜਿਹੜਾ ਹੈ, ਇਹਨਾਂ ਤੋਂ ਅੱਗੇ ਲੰਘ ਜਾਂਦਾ ਹੈ, ਇਹਨਾਂ ਤੋਂ ਅੱਗੇ, ਪਾਪਾਂ ਤੋਂ ਵੀ ਔਰ ਕਠੋਰਤਾ ਤੋਂ ਵੀ, ਕੱਕਰ ਤੋਂ ਵੀ ਤੇ ਬਰਫ਼ ਵਾਸ਼ਨਾਵਾਂ ਤੋਂ ਵੀ, ਇਹਨਾਂ ਤੋਂ ਲੰਘ ਕੇ ਐਨ ਦਰਵੀਭੂਤ ਹੋ ਜਾਂਦਾ ਹੈ, ਅੱਗੇ ਲੰਘ ਜਾਂਦਾ ਹੈ। ਉਹ ਕਾਹਦੇ ਲਈ ਲੰਘਦਾ ਹੈ? ਗੁਰੂ ਦਾ ਦੀਦਾਰ ਕਰਨ ਵਾਸਤੇ। ਗੁਰ ਦੇਖਣ ਜਾਈ, ਅੱਗੇ ਲੰਘ ਕੇ ਗੁਰੂ ਦਾ ਦੀਦਾਰ ਕਰਦਾ ਹੈ, ਗੁਰੂ ਦਾ ਦਰਸ਼ਨ ਕਰਦਾ ਹੈ। ਮਹਾਰਾਜ ਮਿਹਰ ਕਰਦੇ, ਸਭ ਦਿਨਸ ਰੈਣ ਦੇਖੋ ਗੁਰ ਆਪਣਾ, ਹੁਣ ਰਾਤ ਬਾ ਦਿਨੇ ਹਰ ਵਕਤ ਗੁਰੂ ਦਾ ਦਰਸ਼ਨ ਕਰਦਾ, ਆਪਣੇ ਗੁਰੂ ਦਾ। ਵਿੱਚ ਅੱਖੀ ਗੁਰ ਪੈਰ ਧਰਾਈ, ਔਰ ਗੁਰੂ ਦੇ ਚਰਨ ਅੱਖਾਂ ਵਿੱਚ ਰੱਖਣੇ, ਅੰਦਰ ਟਿਕਾਉਣੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਬਈ ਗੁਰੂ ਦੇ ਔਰ ਚਰਨਾਂ ਨੂੰ ਨੇਤਰਾਂ ਵਿੱਚ ਕੀ ਟਿਕਾਉਣਾ ਹੈ? ਉਹ ਇਹ ਸ਼ਬਦ ਦਾ ਧਿਆਨ ਧਰਨਾ, ਸ਼ਬਦ ਦੇ ਸਰੂਪ ਨੂੰ ਨੇਤਰਾਂ ਦੇ ਸਾਹਮਣੇ ਰੱਖਣਾ, ਨੇਤਰਾਂ ਵਿੱਚ ਟਿਕਾਉਣਾ। ਹੋਰ ਬਾਹਰ ਵਾਲੇ ਕੋਈ ਚਰਨ ਨਹੀਂ ਟਿਕਦੇ। ਕਿਸੇ ਦੇ ਆਖੀਏ ਬਈ ਇਹ ਟਿਕ ਜਾਣਗੇ, ਨਹੀਂ। ਮਹਾਰਾਜ ਮਿਹਰ ਕਰਦੇ ਨੇ, ਗੁਰੂ ਦਾ ਦੀਦਾਰ ਕਰਨਾ, ਸ਼ਬਦ ਸਰੂਪ ਦਾ ਧਿਆਨ ਧਰਨਾ ਔਰ ਇਹ ਗੁਰੂ ਦੇ ਚਰਨ ਟਿਕਾਉਣੇ ਨੇ। ਅਨੇਕ ਉਪਾਵ ਕਰੀ ਗੁਰ ਕਾਰਨ, ਸੰਸਾਰ ਵਿੱਚ ਬੇਅੰਤ ਢੰਗ ਤਰੀਕੇ ਵਰਤੇ। ਕਾਹਦੇ ਲਈ? ਗੁਰੂ ਵਾਸਤੇ, ਗੁਰੂ ਨੂੰ ਪਾਉਣ ਵਾਸਤੇ। ਮਹਾਰਾਜ ਮਿਹਰ ਕਰਦੇ ਕਿ ਅਨੇਕ ਉਪਾਵ ਕਰੀ ਗੁਰ ਕਾਰਨ, ਗੁਰ ਭਾਵੈ ਸੋ ਥਾਏ ਪਾਈ। ਕਾਰਨ ਸਬੱਬ ਉਹੀ ਸਫਲਾ ਹੁੰਦਾ ਹੈ ਜਿਹੜਾ ਗੁਰੂ ਨੂੰ ਕੌਤਕ ਭਾ ਜਾਵੇ ਤੇ ਗੁਰੂ ਉਹਨੂੰ ਥਾਏ ਪਾਉਂਦਾ, ਉਹਦੀ ਘਾਲ ਨੂੰ, ਉਹਦੇ ਬੋਲ ਨੂੰ, ਉਹਦੇ ਚੱਲੇ ਨੂੰ, ਉਹਦੇ ਜੀਵਨ ਨੂੰ, ਉਹਦੇ ਸਵਾਸਾਂ ਨੂੰ। ਜਿਹੜਾ ਗੁਰੂ ਨੂੰ ਜਦੋਂ ਭਾ ਜਾਂਦਾ ਹੈ, ਦੂਜਾ ਥਾਏ ਨਹੀਂ ਪੈਂਦਾ। ਮਹਾਰਾਜ ਕਹਿੰਦੇ, ਰੈਨ ਦਿਨਸ ਗੁਰ ਚਰਨ ਆਰਾਧੀ, ਰਾਤ ਬਾ ਦਿਨੇ ਗੁਰੂ ਦੇ ਚਰਨਾਂ ਦਾ ਆਰਾਧਨ ਕਰਨਾ, ਜਪਣਾ, ਧਿਆਨ ਧਰਨਾ, ਸੁਰਤ ਚ ਲਿਆਉਣਾ, ਤੁਰਦਿਆਂ ਫਿਰਦਿਆਂ ਨੇਤਰਾਂ ਦੇ ਸਾਹਮਣੇ ਸ਼ਬਦ ਚੱਲਦਾ ਰਹਿਣਾ। ਜਿਹੜੇ ਗੁਰਸਿੱਖ ਬਾਣੀ ਜ਼ੁਬਾਨੀ ਪੜ੍ਹਦੇ ਨਾ, ਪੰਕਤੀ ਬਾ ਪੰਕਤੀ ਐ ਧਿਆਨ ਦੇ ਵਿੱਚ ਉਹਨਾਂ ਦੇ ਤੁਰੀ ਜਾਂਦੀ ਹੈ। ਜਦੋਂ ਪੜ੍ਹਦੇ ਤਾਂ ਹੀ ਪਤਾ ਲੱਗਦਾ ਪੰਕਤੀ ਰਹਿ ਗਈ, ਇੱਥੇ ਮਾਤਰਾ ਰਹਿ ਗਈ। ਉਹ ਜ਼ੁਬਾਨੀ ਪੜ੍ਹਦੇ ਐਉਂ ਧਿਆਨ ਵਿੱਚ ਸ਼ਬਦ ਦਾ ਚੱਲਣਾ, ਸੁਰਤ ਵਿੱਚ ਚੱਲਣਾ। ਮਹਾਰਾਜ ਕਹਿੰਦੇ ਆਰਾਧਦੇ ਨੇ ਤੇ ਦਇਆ ਕਰੋ ਮੇਰੇ ਸਾਈਂ, ਮੇਰੇ ਮਾਲਕ, ਤੁਸੀਂ ਦਇਆ ਕਰੋ। ਸ਼ਬਦ ਤਾਂ ਚੱਲਦਾ ਹੈ, ਰਸ ਮਿਲਾਪ ਤਾਂ ਹੋਣਾ ਹੈ ਜੇ ਤੂੰ ਦਇਆ ਕਰਕੇ ਸਾਨੂੰ ਮਿਲੇ, ਤਰਸ ਕਰੇ ਸਾਡੇ ਤੇ, ਆਪਦੇ ਵਿੱਚ ਮਿਲਾਪ ਬਖਸ਼ੇ ਤਾਂ ਮਿਲਿਆ ਜਾਣਾ ਆ।
ਨਾਨਕਾ ਜੀਉ ਪਿੰਡ ਗੁਰੂ ਹੈ, ਗੁਰ ਮਿਲ ਤ੍ਰਿਪਤ ਅਘਾਈ।
ਅਖੀਰਲੀਆਂ ਪੰਕਤੀਆਂ ਵਿੱਚ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਾਡਾ ਜੀਉ ਜਿੰਦ ਤੇ ਪਿੰਡ ਸ਼ਰੀਰ, ਇਹ ਸਭ ਕੁਝ ਗੁਰੂ ਹੈ। ਗੁਰੂ ਜੇ ਨਹੀਂ ਤੇ ਸ਼ਰੀਰ ਵੀ ਕੋਈ ਨਹੀਂ ਸਾਡਾ, ਸਾਡੇ ਵਿੱਚ ਜਿੰਦ ਵੀ ਕੋਈ ਨਹੀਂ। ਜੇ ਜਿੰਦ ਹੈ ਤਾਂ ਵੀ ਗੁਰੂ, ਔਰ ਜੇ ਸ਼ਰੀਰ ਹੈ ਤਾਂ ਵੀ ਗੁਰੂ। ਸ਼ਰੀਰ ਗੁਰੂ ਦੀ ਰਹਿਮਤ ਨਾਲ ਮਿਲਿਆ ਹੈ ਤੇ ਜੀਉ ਜਿੰਦ ਇਹ ਵੀ ਗੁਰੂ ਦੀ ਕਿਰਪਾ ਨਾਲ ਮਿਲੀ ਆ, ਉਹਦੀ ਕਿਰਪਾ ਤੋਂ ਬਗੈਰ ਨਹੀਂ। ਤੇ ਗੁਰ ਮਿਲ ਤ੍ਰਿਪਤ ਅਘਾਈ, ਜਦੋਂ ਇਹ ਤਨ ਮਨ ਕਰਕੇ ਚੱਲਦਾ, ਸੁਧਰਦਾ, ਗੁਣਾਂ ਨੂੰ ਗ੍ਰਹਿਣ ਕਰਕੇ ਗੁਰੂ ਗੁਰੂ ਜਪਦਾ, ਗੁਰੂ ਨੂੰ ਮਿਲਦਾ ਹੈ, ਫਿਰ ਭੁੱਖ ਇਹਨੂੰ ਕੋਈ ਨਹੀਂ ਰਹਿੰਦੀ। ਸਭੇ ਇੱਛਾ ਪੂਰੀਆ ਜਾ ਪਾਇਆ ਅਗਮ ਅਪਾਰਾ। ਪਰਮਾਤਮਾ ਨੂੰ ਪਾ ਕੇ ਸਭ ਕੁਝ ਦੀ ਪ੍ਰਾਪਤੀ ਕਰ ਲੈਂਦਾ ਹੈ। ਮਹਾਰਾਜ ਕਹਿੰਦੇ, ਨਾਨਕ ਕਾ ਪ੍ਰਭ ਪੂਰ ਰਹਿਓ ਹੈ। ਗੁਰੂ ਰਾਮਦਾਸ ਮਹਾਰਾਜ ਦਿਆਲੂ ਕਿਰਪਾਲੂ ਸਤਿਗੁਰੂ ਕਿਰਪਾ ਦੇ ਘਰ ਵਿੱਚ ਆਉਂਦੇ ਆ, ਕਹਿੰਦੇ ਸਾਡਾ ਗੁਰੂ, ਸਾਡਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹ ਪੂਰ ਰਹਿਓ ਹੈ, ਹਰ ਜਗ੍ਹਾ ਤੇ ਪਰਿਪੂਰਨ ਰਮਿਆ ਹੋਇਆ ਹੈ। ਹਰ ਜਗ੍ਹਾ ਤੇ ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਹਰ ਇੱਕ ਜਗ੍ਹਾ ਤੇ ਹੈ। ਜਤ ਕਤ ਤਤ ਗੁਸਾਈ, ਜਤ ਜਿੱਥੇ, ਕਤ ਕਿੱਥੇ, ਤਤ ਤਿੱਥੇ, ਜਿੱਥੇ ਕਿੱਥੇ ਤਿੱਥੇ ਜਾਓ, ਉੱਥੇ ਹੀ ਉਹ ਹਾਜ਼ਰ ਏ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਾਵ ਰਿਆ ਸਰਬਤਰ ਮੈਂ, ਮਨ ਸਦਾ ਧਿਆਈ। ਉਹਨੂੰ ਧਿਆਈਏ, ਉਹ ਹਰ ਜਗ੍ਹਾ ਤੇ ਆ, ਉਹ ਧਰਤੀ ਵਿੱਚ ਔਰ ਮਾਤ ਲੋਕ ਵਿੱਚ, ਪਾਤਾਲ ਲੋਕ ਵਿੱਚ, ਆਕਾਸ਼ ਲੋਕ ਵਿੱਚ, ਹਰ ਜਗ੍ਹਾ ਤੇ, ਸਰੀਰ ਦੇ ਬਾਹਰ, ਸਰੀਰ ਦੇ ਅੰਦਰ, ਸਰੀਰ ਦੇ ਕਣ ਕਣ ਵਿੱਚ, ਜੀਵ ਦੇ ਅੰਦਰ, ਹਰ ਇੱਕ ਦੇ ਜਗ੍ਹਾ ਤੇ ਹਾਜ਼ਰ ਨਾਜ਼ਰ ਏ। ਉਹ ਸਤਿਗੁਰੂ ਦੀ ਬਾਬਤ ਸਾਨੂੰ ਸਤਿਗੁਰੂ ਨੇ ਸਮਝਾਇਆ, ਭਾਈ ਜੜਤਾ ਦੇ ਵਿੱਚ, ਪਾਪਾਂ ਦੇ ਵਿੱਚ, ਵਾਸ਼ਨਾਵਾਂ ਦੇ ਵਿੱਚ ਜਕੜ ਕੇ ਰੁਕ ਨਾ ਜਾਈਂ। ਗੁਰੂ ਕੇ ਸਿੱਖਾ, ਤੂੰ ਅੱਗੇ ਲੰਘੀਂ ਤੇ ਲੰਘ ਕੇ ਆਪਣੇ ਗੁਰੂ ਦਾ ਦੀਦਾਰ ਕਰੀਂ। ਅੰਦਰੋਂ ਇਹ ਲੰਘਣਾ ਹੈ ਤੇ ਬਾਹਰ ਦੇ ਮਾਹੌਲ ਨੂੰ, ਬਾਹਰ ਦੀ ਬਣਤਰ ਨੂੰ ਤੱਕ ਕੇ ਬਾਹਰੋਂ ਵੀ ਗੁਰੂ ਵੱਲੋਂ ਰੁਕਣਾ ਨਹੀਂ, ਸਤ ਸੰਗਤ ਵੱਲੋਂ ਰੁਕਣਾ ਨਹੀਂ, ਅੱਗੇ ਨੂੰ ਗੁਰੂ ਵੱਲ ਨੂੰ ਜਾਣਾ ਹੈ, ਗੁਰੂ ਦੀ ਕਿਰਪਾ ਪ੍ਰਾਪਤ ਕਰਨੀ। ਸਤਿਗੁਰੂ ਸਾਡੇ ਤੇ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਸਾਡੀਆਂ ਭਾਵਨਾਵਾਂ, ਸਾਡੇ ਵਿਚਾਰ ਗੁਰੂ ਵਾਲੇ ਬਣ ਜਾਣ, ਗੁਰੂ ਵੱਲ ਨੂੰ ਤੁਰੀਏ, ਗੁਰੂ ਨਾਲ ਜੁੜੀਏ, ਸਾਡਾ ਆਇਆ ਸਫਲਤਾ ਦੇ ਸਹਿਤ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਗਰੀਬ ਨਵਾਜ ਸਤਿਗੁਰੂ ਬਖਸ਼ਣ ਜੋਗੋਂ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਸਤਿਗੁਰੂ ਦਾਤਾਰ ਪ੍ਰਭੂ ਜੀ ਦੇ ਬਚਨ ਨੇ, ਉਹ ਗੁਰੂ ਕੀ ਸੰਗਤ ਤੱਕ ਪਹੁੰਚਾ ਸਕੀਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।